ਆਪਾਂ ਜੀ ਗੰਢਿਆਂ ਨੂੰ ਲੰਬਾ ਸਮਾਂ ਸੰਭਾਲ ਕੇ ਰੱਖਣ ਲਈ ਤੇ ਗੰਢਿਆਂ ਦੀ ਸਫਾਈ ਕਰਨ ਲਈ ਇੱਕ ਬਾਹਲਾ ਜ਼ਿਆਦਾ ਜ਼ਬਰਦਸਤ ਦੇਸੀ ਜੁਗਾੜ ਤਿਆਰ ਕਰਨਾ ਹੈ। ਇਹਨੂੰ ਤਿਆਰ ਕਰਨ ਵਾਸਤੇ ਆਪਾਂ ਨੂੰ ਚਾਹੀਦਾ ਕੀ ਹੈ? ਇੱਕ ਤਾਂ ਆਪਾਂ ਨੂੰ ਪੱਖਾ ਚਾਹੀਦਾ ਹੈ, ਇੱਕ ਆਪਾਂ ਨੂੰ ਚਾਹੀਦਾ ਜੀ ਮੰਜਾ, ਠੀਕ ਹੈ। ਇੱਕ ਮੰਜੇ ਨੂੰ ਤਾਂ ਆਪਾਂ ਨੇ ਇਸ ਤਰੀਕੇ ਨਾਲ ਰੱਖ ਲਿਆ ਸਿੱਧਾ, ਇੱਕ ਮੰਜੇ ਨੂੰ ਇਹਦੇ ਉੱਤੇ ਰੱਖ ਲਿਆ ਆਪਾਂ ਨੇ ਇਸ ਤਰੀਕੇ ਨਾਲ ਪੁੱਠਾ। ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਗੱਟੇ ਭਰ ਕੇ ਗੰਢਿਆਂ ਦੇ ਲਿਆਉਂਦੇ ਹਾਂ, ਤਾਂ ਉਹ ਗੰਢੇ ਬਹੁਤ ਜਲਦੀ ਖਰਾਬ ਹੋ ਜਾਂਦੇ ਨੇ। ਉਹਨਾਂ ਦੀ ਜਿਹੜੀ ਸਫਾਈ ਹੈ, ਉਹ ਚੰਗੇ ਤਰੀਕੇ ਨਾਲ ਹੁੰਦੀ ਨਹੀਂ ਤੇ ਸਮਾਂ ਵੀ ਬਹੁਤ ਜ਼ਿਆਦਾ ਲੱਗਦਾ ਜਿਹੜੇ ਤਰੀਕੇ ਨਾਲ ਆਪਾਂ ਗੰਢੇ ਦੀ ਸਫਾਈ ਕਰਕੇ ਰੱਖਦੇ ਹਾਂ। ਪਰ ਆਪਾਂ ਨੇ ਇੱਕ ਦੇਸੀ ਤਰੀਕਾ ਬਣਾਇਆ, ਇਹਦੇ ਨਾਲ ਤੁਸੀਂ ਗੰਢਿਆਂ ਦੀ ਸਫਾਈ ਕਰ ਲਿਓ, ਗੰਢੇ ਤੁਹਾਡੇ ਲੰਬਾ ਸਮਾਂ ਚੱਲਣਗੇ ਤੇ ਸਫਾਈ ਵੀ ਦੇਖੋ ਕਿੰਨੀ ਸੋਹਣੀ ਹੋਊਗੀ। ਇੱਕ ਆਪਾਂ ਨੂੰ ਦੋ ਆਹ ਕੜੀਆਂ ਚਾਹੀਦੀਆਂ ਨੇ, ਇਸ ਤਰੀਕੇ ਨਾਲ ਆਪਾਂ ਨੇ ਰੱਖ ਲੈਣੀਆਂ ਨੇ। ਆਹ ਆਪਣੇ ਕੋਲੇ ਜੀ ਗੱਟਾ ਹੈ ਇੱਕ ਗੰਢਿਆਂ ਦਾ। ਹੁੰਦਾ ਕੀ ਹੈ, ਜਿਹੜੇ ਇਹਦੇ ਛਿਲਕੇ ਹੁੰਦੇ ਨੇ ਜੀ, ਉਹ ਜਦੋਂ ਤੁਸੀਂ ਲਾਹੁੰਦੇ ਹੋ, ਤੁਸੀਂ ਵੱਧ ਛਿਲਕਾ ਲਾਹ ਦਿੰਦੇ ਹੋ ਕਈ ਵਾਰੀ, ਠੀਕ ਹੈ। ਜਦੋਂ ਤੁਸੀਂ ਹੱਥਾਂ ਨਾਲ ਲਾਹੁੰਦੇ ਹੋ, ਜਿਹੜਾ ਛਿਲਕਾ ਲਾਹੁਣਾ ਨਹੀਂ ਹੁੰਦਾ, ਤੁਸੀਂ ਉਹ ਵੀ ਲਾਹ ਦਿੰਦੇ ਹੋ ਧੱਕੇ ਨਾਲ, ਤਾਂ ਕਰਕੇ ਗੰਢਾ ਜਿਹੜਾ ਉਹ ਬਹੁਤ ਜਲਦੀ ਖਰਾਬ ਹੋ ਜਾਂਦਾ ਹੈ। ਪਰ ਆਪਾਂ ਆਹ ਟ੍ਰਿਕ ਨਾਲ ਗੰਢਿਆਂ ਦਾ ਜਿਹੜਾ ਛਿਲਕਾ ਉਹਨੂੰ ਲਾਹੁਣਾ, ਤੁਸੀਂ ਪੱਖਾ ਚਲਾ ਲੈਣਾ, ਠੀਕ ਹੈ। ਇਸ ਤਰੀਕੇ ਨਾਲ, ਜਿਹੜੇ ਤਰੀਕੇ ਨਾਲ ਆਪਾਂ ਨੇ ਗੰਢੇ ਸਿੱਟਣੇ ਸ਼ੁਰੂ ਕਰਤੇ, ਇਸ ਤਰੀਕੇ ਨਾਲ ਤੁਸੀਂ ਗੰਢਿਆਂ ਨੂੰ ਸਿੱਟਣਾ, ਠੀਕ ਹੈ। ਜਿਹੜੀ ਆਪਣੀ ਮੰਜੇ ਦੀ ਦੌਣ ਹੁੰਦੀ ਹੈ, ਇਹਦੇ ਉੱਤੇ ਤੁਸੀਂ ਗੰਢਿਆਂ ਨੂੰ ਸਿੱਟੀ ਜਾਣਾ। ਜਿਹੜਾ ਇਹਦਾ ਛਿਲਕਾ ਆਪਦੇ ਆਪ ਲਹਿਣ ਵਾਲਾ, ਉਹ ਛਿਲਕਾ ਲਹਿ ਲਹਿ ਕੇ ਜੀ ਇੱਧਰ ਉੱਧਰ ਸਾਈਡ ਤੇ ਖਿੱਲਰੀ ਜਾਊਗਾ ਤੇ ਜਿਹੜੇ ਆਪਣੇ ਗੰਢੇ ਨੇ, ਉਹ ਸਾਫ਼ ਹੋ ਹੋ ਕੇ ਅਗਲੀ ਸਾਈਡ ਤੇ ਪਹੁੰਚੀ ਜਾਣਗੇ। ਤੁਸੀਂ ਵੀਡੀਓ ਦੇ ਐਂਡ ਦੇ ਵਿੱਚ ਪ੍ਰੋਪਰ ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਦੇਖ ਕੇ ਵੀ ਕਿੰਨੀ ਸੋਹਣੀ ਗੰਢਿਆਂ ਦੀ ਸਫਾਈ ਹੋਈ ਹੈ, ਠੀਕ ਹੈ। ਤੁਸੀਂ ਇਹ ਨਾ ਹੁਣ ਸੋਚਿਓ ਵੀ ਯਾਰ ਇੰਨਾ ਤਾਮਝਾਮ ਕਰਨ ਦੀ ਲੋੜ ਕੀ ਹੈ, ਸਿੱਧਾ ਗੰਢਿਆਂ ਨੂੰ ਖਿਲਾਰ ਲਓ, ਬਸ ਸਿੰਗਲ ਸਿੰਗਲ ਪੀਸ ਚੱਕ ਕੇ ਇੱਧਰ ਉੱਧਰ ਕਰ ਦਿਓ। ਉਹਦੇ ਨਾਲ ਹੁੰਦਾ ਕੀ ਹੈ, ਮੈਂ ਆਪ ਕਈ ਵਾਰੀ ਘਰੇ ਦੇਖਿਆ ਵੀ ਕਈ ਵਾਰੀ ਜਿਹੜਾ ਛਿਲਕਾ ਨਹੀਂ ਲਾਹੁਣ ਵਾਲਾ ਹੁੰਦਾ ਗੰਢੇ ਦੇ ਉੱਤੋਂ, ਉਹ ਵੀ ਆਪਾਂ ਧੱਕੇ ਨਾਲ ਲਾਹ ਦਿੰਦੇ ਹਾਂ, ਤਾਂ ਕਰਕੇ ਉਹ ਗੰਢਾ ਜਿਹੜਾ ਉਹ ਖਰਾਬ ਹੋ ਜਾਂਦਾ ਸਮੇਂ ਤੋਂ ਪਹਿਲਾਂ ਤੇ ਉਹ ਦੂਸਰੇ ਗੰਢਿਆਂ ਨੂੰ ਵੀ ਖਰਾਬ ਕਰ ਦਿੰਦਾ। ਪਰ ਜਿਹੜਾ ਆਹ ਜ਼ਬਰਦਸਤ ਤਰੀਕਾ ਹੈ ਮੰਜੇ ਦੇ ਉੱਤੇ ਗੰਢਿਆਂ ਨੂੰ ਸਿੱਟਣ ਵਾਲਾ, ਇਹਦੇ ਨਾਲ ਜਿਹੜਾ ਛਿਲਕਾ ਬਸ ਆਪਦੇ ਆਪ ਲਹਿਣ ਵਾਲਾ, ਉਹ ਲਹਿ ਜਾਂਦਾ ਜੀ, ਠੀਕ ਹੈ। ਪੱਖਾ ਤੁਸੀਂ ਚਲਾ ਲਓ, ਠੀਕ ਹੈ, ਜੇ ਹਵਾ ਚੱਲ ਰਹੀ ਹੈ ਤਾਂ ਪੱਖਾ ਚਲਾਉਣ ਦੀ ਕੋਈ ਬਾਹਲੀ ਲੋੜ ਨਹੀਂ ਹੁੰਦੀ। ਆਹ ਦੇਖੋ, ਆਪਾਂ ਨੇ ਇਸ ਤਰੀਕੇ ਨਾਲ ਗੰਢਿਆਂ ਨੂੰ ਹੇਠਲੇ ਪਾਸੇ ਸਿੱਟੀ ਜਾਣਾ ਤੇ ਨਾਲ ਦੀ ਨਾਲ ਜਿਹੜਾ ਹੈਗਾ ਆਪਣਾ ਜਿੰਨਾ ਵੀ ਛਿਲਕਾ ਇਹਦੇ ਉੱਤੇ ਆਪਣੇ ਆਪ ਲਹਿਣ ਵਾਲਾ ਇੱਧਰਲੇ ਪਾਸੇ ਡਿੱਗੀ ਜਾਂਦਾ ਜਾ ਕੇ, ਠੀਕ ਹੈ, ਇੱਕ ਸਾਈਡ ਤੇ ਹੋਈ ਜਾਂਦਾ। ਤੁਸੀਂ ਨਿਗਾਹ ਮਾਰ ਕੇ ਦੇਖ ਲਓ ਵੀ ਕਿੰਨਾ ਜ਼ਿਆਦਾ ਜ਼ਬਰਦਸਤ ਕੰਮ ਹੈ। ਪੱਖਾ ਆਪਣਾ ਚਲਾ ਰੱਖਿਆ ਆਪਾਂ ਨੇ, ਚੱਲੀ ਜਾਂਦਾ, ਛਿਲਕੇ ਉੱਧਰ ਉੱਡ ਉੱਡ ਕੇ ਇੱਕ ਸਾਈਡ ਤੇ ਜਾਈ ਜਾਂਦੇ ਨੇ, ਸਾਫ਼-ਸਾਫ਼ ਗੰਢੇ ਆਪਣੇ ਮੋਟੇ-ਮੋਟੇ ਗੰਢੇ ਇੱਕ ਪਾਸੇ ਆਈ ਜਾਂਦੇ ਨੇ। ਇਹਦੇ ਵਿੱਚ ਆਪਾਂ ਨੂੰ ਕਈ ਵਾਰੀ ਕੋਈ ਖਰਾਬ ਗੰਢਾ ਹੁੰਦਾ, ਉਹਦਾ ਵੀ ਆਪਾਂ ਨੂੰ ਸਿੱਧੇ ਤੌਰ ਤੇ ਪਤਾ ਲੱਗ ਜਾਂਦਾ ਜਦੋਂ ਆਪਾਂ ਮੰਜੇ ਦੇ ਉੱਤੇ ਗੰਢਿਆਂ ਨੂੰ ਸਿੱਟਦੇ ਹਾਂ, ਠੀਕ ਹੈ। ਆਹ ਛਿਲਕੇ ਦੇਖੋ ਤੁਸੀਂ ਪਹਿਲਾਂ ਕਿੰਨੇ ਵਧੀਆ ਤਰੀਕੇ ਨਾਲ ਉੱਡੀ ਜਾਂਦੇ ਨੇ ਉੱਧਰ, ਇੱਕ ਵੀ ਛਿਲਕਾ ਜਿਹੜਾ ਹੇਠਾਂ ਵਾਲੇ ਪਾਸੇ ਨਹੀਂ ਆ ਰਿਹਾ। ਜਿਹੜਾ ਛਿਲਕਾ ਇਹਦੇ ਵਿੱਚ ਫਾਲਤੂ ਹੈ, ਉਹ ਉੱਧਰ ਉੱਡੀ ਜਾਂਦਾ, ਜਿਹੜਾ ਛਿਲਕਾ ਇਹਦੇ ਉੱਤੋਂ ਲਹਿਣ ਵਾਲਾ, ਉਹ ਮੰਜੇ ਨਾਲ ਖਹਿ ਖਹਿ ਕੇ ਆਪ ਹੀ ਲਹਿ ਜਾਂਦਾ, ਠੀਕ ਹੈ। ਇਸ ਤੋਂ ਬਾਅਦ ਲਓ ਜੀ, ਜਿਹੜੇ ਗੰਢੇ ਆਪਣੇ ਥੱਲੇ ਡਿੱਗੇ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਆਪਾਂ ਚੱਕ ਲੈਂਦੇ ਹਾਂ। ਛਿਲਕਾ ਆਪਣਾ ਬਿਲਕੁਲ ਹੇਠਾਂ ਨਹੀਂ ਗਿਆ ਹੈਗਾ, ਬਿਲਕੁਲ ਚੰਗੇ ਤਰੀਕੇ ਨਾਲ ਗੰਢੇ ਆਪਣੇ ਸਾਫ਼ ਹੋ ਗਏ। ਤੁਸੀਂ ਕਿੰਨਾ ਟਾਈਮ ਮਰਜ਼ੀ ਗੰਢਿਆਂ ਨੂੰ ਸੰਭਾਲ ਕੇ ਰੱਖ ਲਓ, ਜੇ ਤੁਸੀਂ ਆਹ ਤਰੀਕੇ ਨਾਲ ਗੰਢਿਆਂ ਦੀ ਸਫਾਈ ਕਰ ਸਕਦੇ ਹੋ, ਠੀਕ ਹੈ। ਕੁਛ ਨਹੀਂ ਲੱਗਦਾ ਹੈਗਾ ਇੰਨਾ ਕੁ ਜੁਗਾੜ ਕਰਨਾ। ਆਹ ਦੇਖ ਲਓ ਤੁਸੀਂ ਹੁਣ ਕਿੰਨੇ ਸੋਹਣੇ ਹੋ ਗਏ ਗੰਢੇ। ਤੁਹਾਨੂੰ ਕੋਈ ਐਕਸਟਰਾ ਇਹਦੇ ਉੱਤੇ ਛਿਲਕਾ ਦਿਖ ਰਿਹਾ? ਇੱਕ ਵੀ ਛਿਲਕਾ ਨਹੀਂ। ਆਹ ਪਿਆ ਇਹਦਾ ਸਾਰਾ ਛਿਲਕਾ, ਜਿਹੜਾ ਲਹਿਣ ਵਾਲਾ ਸੀ ਉਹ ਸਾਰਾ ਲਹਿ ਗਿਆ ਆਪਣੇ ਆਪ। ਜੇ ਤੁਹਾਨੂੰ ਆਹ ਜੁਗਾੜ ਚੰਗਾ ਲੱਗਿਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਲੋਕਾਂ ਤੱਕ ਸ਼ੇਅਰ ਕਰ ਦਿਓ ਤੇ ਇਹ ਜੁਗਾੜ ਕਰਕੇ ਜ਼ਰੂਰ ਦੇਖਿਓ, ਇਹਦਾ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ ਗੰਢੇ ਸੰਭਾਲਣ ਲਈ।